ਨਹੀਂ ਦੇਣੀਆਂ ਅਸੀਂ ਪੋਥੀਆਂ, ਜਾ ਜਿੱਥੇ ਮਰਜ਼ੀ। ਤੂੰ ਕਰਾ ਗੁੰਡਿਆਂ ਉਹਨਾਂ ਨੂੰ, ਆਪਣੇ ਗੁੰਡਿਆਂ ਨੂੰ। ਕਰੋ ਉੱਥੇ ਮੁਲਾਜ਼ਮ ਲਗਾ, ਓਏ, ਇਹ ਕੰਮ ਦੀ ਟਕਸਾਲ ਆ।
ਸਾਨੂੰ ਲਿਆਉਣ ਦੀ ਲੋੜ ਨਹੀਂ ਆ।
ਇਹਨੂੰ ਲਿਆਉਣ ਦੀ ਲੋੜ ਨਹੀਂ। ਤੁਸੀਂ ਜਿਹਨੂੰ ਮਰਜ਼ੀ ਅੱਖਾਂ ਵਿਖਾਈ ਜਾਂਦੇ। ਕੋਈ ਗੁਰਮਤਿ ਦਾ ਤੁਸੀਂ, ਗੁਰਮਤਿ ਕਿਹੜਾ ਕਹਿੰਦੇ, ਗੁਰਮਤਿ ਕਿਹੜਾ ਕਹਿੰਦੇ? ਗੁਰਮਤਿ ਦਾ ਪਤਾ ਕੀ ਕਹਿੰਦੇ?
ਨਹੀਂ, ਤੁਹਾਨੂੰ ਪਤਾ?
ਤੂੰ ਗੁਰਮਤਿ ਕਰਦਾ?
ਤੂੰ
ਉਹ ਬਾਬਾ ਜੀ,
ਤੂੰ ਹੀ ਕਹਿਣਾ ਬਸ, ਤੂੰ ਹੀ ਕਹਿਣਾ। ਮਹਾਰਾਜ ਨੇ
ਬੰਨੋ ਗੱਲ ਯਾਰ, ਚੰਗਾ ਨਹੀਂ ਲੱਗਦਾ।
ਕਾਰਵਾਈ ਕਰਦੇ ਆ।
ਕਾਰਵਾਈ ਹੁੰਦੀ ਪਈ ਆ।
ਪਈ ਆ, ਤੁਸੀਂ ਕਾਰਵਾਈ ਕਰ ਰਹੇ ਆ।
ਬਾਬਾ ਜੀ,
ਇਹਨਾਂ ਕਾਰਵਾਈ ਨਹੀਂ ਕਰਨ ਦੇਣੀ। ਇਹ ਰੋਕਣ ਆਏ ਜੇ, ਕਾਰਵਾਈ ਰੋਕਣ ਆਏ ਜੇ।
ਪਰਚਾ ਦਰਜ ਕਰਾਉਣਾ ਹੈ।
ਯਾਰ, ਅਸੀਂ ਕਾਰਵਾਈ ਕਰਨ ਨੂੰ ਤਿਆਰ ਆ।
FIR Baba ji ਕਰ ਲਓ, FIR ਕਰੋ ਤੁਸੀਂ।
ਬਾਬਾ ਜੀ,
FIR।
ਲੜਨਾ ਕਾਹਤੋਂ ਜਾਂਦਾ ਜੀ?
ਇਹ ਲੜਨ ਵਾਲੀ
ਜਿਹੜੀ ਗੱਲ ਕਰਨੀ ਬਹਿ ਕੇ
ਕਰੋ FIR।
ਓਏ, FIR ਦਰਜ ਹੋ ਰਹੀ ਆ।
ਯਾਰ, ਆਪੇ ਜਿਹੜੀ ਗੱਲ ਕਰੇ ਉਹ ਚਾਰ ਜੀ ਸ਼ਹੀਦ ਹੋ ਗਏ ਆ।
FIR ਦਰਜ ਹੋ ਰਹੀ ਆ।
ਤੇ ਮੰਨ ਲਓ ਅਸੀਂ ਤੇ ਪੰਜ ਵਾਸਤੇ ਕਰਾਏ ਸ਼ਹੀਦ।
ਯਾਰ, ਆਪਾਂ ਨਹੀਂ ਲੜਨਾ ਬਾਬਾ ਜੀ, ਨਹੀਂ ਲੜਨਾ।
ਹੋ ਗਿਆ ਸਾਰਾ, ਹੋ ਗਿਆ ਸਾਰਾ।
ਸਾਡੇ ਸ਼ਹੀਦ ਹੋਏ, ਸਾਡੇ ਸ਼ਹੀਦ
ਇਹਦੀ ਗਿਣਤੀ ਕਰ ਲਈ ਆ?
ਹਾਂ, ਹਾਂ, ਆ ਗਈ ਨਾ ਗੱਲ।
ਇੱਕ ਮਿੰਟ, ਇਹਦੀ ਗਿਣਤੀ
ਭਾਜੀ, ਗਿਣਤੀ ਆ ਗਈ ਨਾ ਗੱਲ, ਅਸੀਂ ਕਿ ਸਾਰਾ ਕੁਝ ਅੱਗੇ ਪਹਿਲਾਂ ਕੀਤਾ ਹੈ।
ਆ ਬਾਬਾ ਜੀ।
ਗਿਣਤੀ ਕਰਨ ਡਏ ਆ।
ਫਿਰ ਤੁਹਾਡੇ ਲਾਗੇ ਇੱਥੇ ਕਿੱਥੇ ਰਹੇ ਉਦੋਂ ਦੇ ਇੰਨੇ ਚਿਰ ਦੇ? ਕਿਉਂ? ਸਾਡੀ ਡਿਊਟੀ ਬਣਦੀ, ਅਸੀਂ ਤਨਖਾਹਾਂ ਲੈ ਰਹੇ ਹਾਂ।
ਹਾਂ ਬਾਬਾ ਜੀ।
ਤਨਖਾਹਾਂ ਕੌਣ ਲੈ ਰਿਹਾ?
ਗੁਰੂ ਰਾਮਦਾਸ ਦੀ ਬੋਲ ਕੇ ਤੁਸੀਂ ਤਨਖਾਹਾਂ ਲੈਂਦੇ ਜੇ।
ਕਿਰਤੀ Singh ਆ ਅਸੀਂ, ਆਪਣਾ ਕੰਮ ਕਾਰ ਛੱਡ ਕੇ ਸਵੇਰ ਦੇ, ਤੁਸੀਂ ਕਿੱਥੇ ਰਹੇ ਇੰਨੇ ਚਿਰ ਦੇ?
ਆ ਬਾਬਾ ਜੀ।
ਹਾਂ, ਤਨਖਾਹ ਤੇਰੇ ਅਕਾਊਂਟ 'ਚ ਡਿੱਗਦੀ ਕਿ ਕਿਹਦੇ ਡਿੱਗਦੀ?
ਆਹ ਮੋਬਾਈਲ ਫੜ ਕੇ ਬਹਿ ਜਾਂਦੇ ਮੇਰੇ।
ਹਾਂ, ਮੋਬਾਈਲ ਫੜ ਕੇ ਬਹਿ ਰਹਿੰਦੇ।
ਸ਼ਹੀਦ ਸਾਡੇ ਵਾਸਤੇ ਕਰਾਏ?
ਓਏ ਸਰਦਾਰ ਜੀ।
ਪੰਥ ਵਾਸਤੇ ਕਰਾਏ? ਇਹ ਸ਼ਹੀਦ ਕਰਾ ਕੇ ਨਾ ਮੁੱਲ ਯਾਰ, ਕੀ ਕਰਦੇ ਆ?
ਬਾਬਾ ਜੀ।
ਮੁੱਲ ਨਹੀਂ ਵੱਟਣ ਡਏ।
ਬਾਬਾ ਜੀ, ਆਪਾਂ ਕਾਰਵਾਈ ਕਰਾ ਰਹੇ ਹਾਂ ਨਾ, ਆਪਾਂ ਇਹਦੀ ਗਿਣਤੀ ਚਾਹੀਦੀ, ਆਪਾਂ ਗਿਣਤੀ ਕਿੰਨੀ ਆ?
ਭਾਜੀ, ਗਿਣਤੀ ਕਰਾਉਣ ਲੱਗੇ ਸਾਨੂੰ ਇਹਨਾਂ
ਬਸ।
ਆਹ ਉੱਤੇ ਲੱਗੇ ਆ।
ਬਸ, ਗਿਣਤੀ ਕਰਾਓ।
ਆ ਜਾਓ, ਇੱਕ ਲਿਖਾਉਣ ਵਾਸਤੇ ਦਿਓ। ਆਓ ਹੁਣ। ਹਾਂ, ਇੱਕ ਇੱਕ ਪੰਡ ਖੋਲ੍ਹਣੀ ਇੱਥੇ।
ਆਓ ਜੀ, ਖੋਲੋ, ਪੰਡ ਖੋਲੋ।
ਇੱਕ ਇੱਕ ਪੰਡ ਖੋਲ੍ਹ ਕੇ ਬੰਨ੍ਹੀ ਜਾਣੀ ਆ।
ਦੱਸੋ।
ਤੇ ਨਾਲ ਆਪਾਂ ਗਿਣਤੀ ਕਰਾਈ ਜਾਣੀ ਆ।
ਦੱਸੀ ਜਾਓ।
ਇਹਨੂੰ ਵਿੱਚ ਬੰਨ੍ਹੋ।
ਆਹ ਖੋਲੋ ਪਹਿਲਾਂ।
ਇਹ ਸਾਰੀਆਂ ਪੋਥੀਆਂ ਦੇ ਤੌਰ ਤੇ ਗਿਣਤੀ।
ਓਏ ਆਹੋ, ਐ ਨੂੰ ਕਰੋ ਵੀਰ।
ਬਾਬਾ ਜੀ, ਆਓ ਕਰਾਓ।
ਇੱਥੇ ਕਰ ਬਾਬਾ ਜੀ।
ਬੋਲੋ ਬਾਬਾ ਜੀ।